ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 26 ਜਨਵਰੀ ਨੂੰ ਝੰਡਾ ਲਹਿਰਾਉਣ ਵਾਸਤੇ ਸਕੂਲਾਂ ਦੇ ਵਿੱਚ, ਸਰਕਾਰੀ ਦਫ਼ਤਰਾਂ ਦੇ ਵਿੱਚ ਤਕਰੀਬਨ ਤਕਰੀਬਨ ਜਿਹੜੇ ਸੱਤਾ ਵਿੱਚ ਲੀਡਰ ਹੁੰਦੇ ਨੇ, ਮੌਜੂਦਾ ਸਰਕਾਰ ਵਿੱਚ ਹੁੰਦੇ ਨੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਵੀ ਜਾਂਦਾ ਅਤੇ ਉਹਨਾਂ ਦੀ ਆਪਣੀ ਡਿਊਟੀ ਵੀ ਹੁੰਦੀ ਹੈ, ਉਹ ਝੰਡਾ ਲਹਿਰਾਉਣ ਵਾਸਤੇ ਜਾਂਦੇ ਨੇ, ਮਾਨ ਸਨਮਾਨ ਹੁੰਦਾ। ਅਤੇ ਹੁਣ ਜਿਹੜੇ Akallidal ਦੇ ਲੀਡਰ ਨੇ ਉਹ ਮੇਨ ਕਿਹੜੇ ਕਿਹੜੇ ਨੇ? ਇੱਕ ਤਾਂ Sukhbir Badal ਹੈ ਅਤੇ Bikram Singh Majithia, ਬੀਬਾ Harsimrat Kaur Badal, ਅਤੇ ਇਹਨਾਂ ਵਿੱਚ ਦੋ ਤਿੰਨ ਇੱਕ ਹੋਰ ਨੇ, ਜਿਵੇਂ ਵਿਰਸਾ ਸਿੰਘ ਵਲਟੋਹਾ, ਚੰਦੂ ਮਾਜਰਾ ਆ ਜਾਂਦਾ। ਚਲੋ ਭੂੰਦੜ ਸਾਹਿਬ ਤਾਂ ਹੁਣ ਬਜ਼ੁਰਗ ਹੋ ਗਏ, ਉਹਨਾਂ ਨੂੰ ਆਪਾਂ ਕੁਛ ਕਹਿਣਾ ਵੀ ਨਹੀਂ। ਹੁਣ ਇਹਨਾਂ ਦੀ ਪੂਛ 'ਤੇ ਅੱਗ ਲੱਗੀ ਰਹਿੰਦੀ ਹੈ, ਜਿਹੜੇ ਚਾਰ ਪੰਜ ਕੁ ਬਾਦਲ ਵਰਗੇ, ਸੁਖਬੀਰ ਵਰਗੇ, ਬੀਬੀ Harsimrat Kaur Badal, ਮਜੀਠੀਆ ਹੋ ਗਿਆ, ਇਹਨਾਂ ਨੂੰ ਸਰਕਾਰੀ ਕਿਸੇ ਦਫ਼ਤਰ ਵਿੱਚੋਂ, ਸਕੂਲ ਵਿੱਚੋਂ ਉਦਘਾਟਨ ਵਾਸਤੇ ਸੱਦਾ ਤਾਂ ਆਉਂਦਾ ਨਹੀਂ ਝੰਡਾ ਲਹਿਰਾਉਣ ਵਾਸਤੇ। ਹੁਣ ਇਹਨਾਂ ਦੇ ਨਾ ਅੰਦਰ ਇੰਨੀ ਅੱਗ ਲੱਗੀ ਹੋਈ ਹੈ ਵੀ ਜਿਹੜਾ ਝੰਡਾ ਅਸੀਂ ਲਹਿਰਾਉਂਦੇ ਸੀ, ਹੁਣ ਆਮ ਘਰਾਂ ਦੇ ਜਿਹੜੇ ਮੁੰਡੇ MLA ਬਣੇ ਨੇ, ਮੰਤਰੀ ਬਣੇ ਨੇ, ਵੀ ਉਹ ਲਹਿਰਾਉਣਗੇ। ਹੁਣ ਇਹਨਾਂ ਨੂੰ ਇਹ ਚੁੱਭਦਾ। ਹੁਣ ਕਿਤੇ ਮਜੀਠੀਆ ਨੂੰ ਮੂਹਰੇ ਕਰ ਦੇਣਗੇ, ਮੈਂ ਵੀਡੀਓ ਵਾਇਰਲ ਕਰੂੰਗਾ, ਕਿਤੇ ਬੀਬੀ Harsimrat Kaur Badal ਆ ਜਾਂਦੀ ਹੈ, ਭਗਵੰਤ ਮਾਨ ਲੁੱਟ ਕੇ ਖਾ ਗਿਆ Punjab ਕੋ, ਅਤੇ ਕਦੇ ਭੂੰਦੜ ਵਿਚਾਰਾ ਸਾਹਮਣੇ ਆ ਜਾਂਦਾ, ਕਿਤੇ ਉੱਧਰੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਮੂਹਰੇ ਆ ਜਾਂਦਾ। ਹਾਲੇ ਤਾਂ ਬੀਬੀ ਜੰਗੀਰ ਕੌਰ ਦੀ ਬਾਂਹ ਨਹੀਂ ਚੱਲਦੀ, ਉਹ Akallidal ਤੋਂ ਬਾਹਰ ਹੈ, ਨਹੀਂ ਤਾਂ ਉਹ ਵੀ ਤਾਜ਼ਾ ਤਾਜ਼ਾ ਮੁੱਛਾਂ ਨੂੰ ਸ਼ੇਵ ਕਰਕੇ ਉਹਨੇ ਵੀ ਮੀਡੀਆ ਸਾਹਮਣੇ ਆਉਣਾ ਸੀਗਾ। ਉਹ ਹੁਣ ਵਿਚਾਰੀ ਆ ਨਹੀਂ ਸਕਦੀ, ਉਹਦੀ ਪ੍ਰੋਬਲਮ ਹੈ ਬਹੁਤ ਵੱਡੀ। ਹੁਣ ਪ੍ਰੋਬਲਮ ਇਹਨਾਂ ਨੂੰ ਇਹ ਪਈ ਹੋਈ ਹੈ ਵੀ ਕੋਈ ਸੁਪਨੇ ਦੇ ਵਿੱਚ ਇਹੋ ਜਿਹੀ ਘਟਨਾ ਘਟੇ, ਦਿਨ ਚੜ੍ਹੇ, ਭਗਵੰਤ ਮਾਨ ਅਸਤੀਫਾ ਦੇ ਦੇ ਅਤੇ ਭਗਵੰਤ ਮਾਨ ਵਾਲੀ ਕੁਰਸੀ ਸਾਡੇ ਕੋਲੇ ਹੋਵੇ, ਅਤੇ ਉਹ ਹੁਣ ਹੋ ਨਹੀਂ ਸਕਦਾ। ਸੁਪਨਾ ਤਾਂ ਸੁਪਨਾ ਹੀ ਹੁੰਦਾ, ਸੁਪਨਾ ਨੀਂਦ ਵਿੱਚ ਚੱਲਦਾ, ਜਦੋਂ ਅੱਖ ਖੁੱਲ੍ਹਦੀ ਹੈ ਸਭ ਕੁਛ ਖਤਮ ਹੁੰਦਾ।
ਹੁਣ ਇਹ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਕਰ ਰਹੇ ਨੇ ਹੁਣ ਅਕਾਲੀ ਨੀਲੀਆਂ ਪੱਗਾਂ ਵਾਲੇ, ਉਹਨਾਂ ਦਾ ਜਰ ਨਹੀਂ ਹੁੰਦਾ ਵੀ ਇੱਕ ਆਮ ਜਿਹਾ ਬੰਦਾ ਜਿਹੜਾ ਦਿਹਾੜੀ ਕਰਦਾ ਸੀ, ਕੋਈ ਟੈਕਸੀ ਚਲਾਉਂਦਾ ਸੀ, ਤੇ ਉਹ MLA ਬਣ ਕੇ ਸਰਕਾਰੀ ਦਫ਼ਤਰ ਵਿੱਚ ਬੈਠਾ। ਹੁਣ ਉਹਨੂੰ DC ਸਲਾਮਾਂ ਕਰਦਾ, ਸਲੂਟ ਮਾਰਦਾ ਤੇ ਜਾਂ ਉਹ ਝੰਡਾ ਲਹਿਰਾਊਗਾ। ਇਹ ਗੱਲਾਂ ਵੈਸੇ ਮੇਰੀਆਂ ਸੁਣ ਕੇ ਤੁਸੀਂ ਬੋਰ ਜੇ ਹੋਣਾ, ਮੈਂ ਤਾਂ ਕੀਤੀਆਂ ਨੇ ਕਿਉਂਕਿ ਆਮ ਲੋਕ ਜਿਹੜੇ ਨੇ ਉਹ ਸਮਝ ਜਾਣ ਵੀ ਕਿਵੇਂ ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ ਕੇਵਲ ਝੰਡਾ ਲਹਿਰਾਉਣ ਵਾਸਤੇ, ਜਰ ਨਹੀਂ ਸਕਦੇ। ਜਿਹੜੇ ਵਿਧਾਨ ਸਭਾ ਦੇ ਵਿੱਚ ਮੂਹਰੇ ਸੋਫੇ ਹੁੰਦੇ ਸੀ ਨਾ, ਉੱਥੇ ਕੌਣ ਬਹਿੰਦਾ? ਜਿਹੜੇ ਸੱਤਾ ਵਿੱਚ ਮੌਜੂਦਾ ਸਰਕਾਰ ਦੇ ਜਿੱਤੇ ਹੁੰਦੇ ਨੇ। ਹੁਣ ਜਿਹੜੇ ਅਕਾਲੀ ਨੇ, ਇਹ ਤਾਂ ਆਪੋਜੀਸ਼ਨ ਪਾਰਟੀ ਵਿੱਚ ਵੀ ਨਹੀਂ ਰਹੇ ਵਿਚਾਰੇ, 3 ਸੀਟਾਂ ਆਈਆਂ ਨੇ 92 ਵਿੱਚੋਂ। ਇਹ ਤਾਂ ਬੇਸ਼ਰਮੀ ਦੇ ਮਾਰੇ ਜਾਂਦੇ ਹੀ ਨਹੀਂ ਹੁਣ ਵਿਧਾਨ ਸਭਾ 'ਚ ਤਾਂ ਜਾਣਾ ਹੀ ਬੰਦ ਕਰਤਾ। ਤੇ ਹੁਣ ਇਹ ਚਾਹੁੰਦੇ ਨੇ ਵੀ ਜਿਵੇਂ ਅਸੀਂ ਮੂਹਰਲੀਆਂ ਸੀਟਾਂ 'ਤੇ ਬਹਿੰਦੇ ਹੁੰਦੇ ਜਾ ਕੇ ਸੋਫਿਆਂ 'ਤੇ, ਵੀ ਉੱਥੇ ਆਮ ਘਰਾਂ ਦੇ ਨੌਜਵਾਨ ਬੈਠੇ ਨੇ, ਤੇ ਉਹ ਸੀਟਾਂ ਹੁਣ ਉਹ ਸੋਫੇ ਹੁਣ ਮਿਲਣੇ ਨਹੀਂ। ਬਸ ਅੱਗ ਇਹਨਾਂ ਨੂੰ ਇਹ ਲੱਗੀ ਹੋਈ ਆ ਅੰਦਰਲੀ, ਤੇ ਇਹ ਅੱਗ ਜਿਹੜੀ ਆ ਨਾ ਇੱਦਾਂ ਹੀ ਬਲਦੀ ਰਹੂ, ਬੁਝਾਉਣੀ ਕਿਸੇ ਨੇ ਹੈ ਨਹੀਂ। ਹੁਣ ਜੇ ਦੁਸ਼ਮਣ ਦੇ ਘਰ ਅੱਗ ਲੱਗੀ ਹੋਵੇ, ਦੁਸ਼ਮਣ ਕਿਉਂ ਬੁਝਾਊਗਾ ਬਈ? ਜਦੋਂ ਭਗਵੰਤ ਮਾਨ ਨੂੰ, ਮੌਜੂਦਾ ਸਰਕਾਰ ਨੂੰ ਤੁਸੀਂ ਦੁਸ਼ਮਣ ਸਮਝਦੇ ਹੋ, ਤਾਂ ਤੁਹਾਡੇ ਘਰੇ ਲੱਗੀ ਹੋਈ ਅੱਗ ਉਹ ਕਿਉਂ ਬੁਝਾਊਗਾ? ਤੁਸੀਂ ਪਹਿਲਾਂ ਲੋਕਾਂ ਦੇ ਘਰੇ ਲੱਗੀ ਹੋਈ ਅੱਗ ਬੁਝਾਈ ਸੀ? ਆਹ ਜਿਹੜੇ ਮਜੀਠੀਏ ਵਰਗੇ ਹੁਣ ਤੜਫਦੇ ਨੇ ਝੰਡਾ ਲਹਿਰਾਉਣ ਵਾਸਤੇ, ਵੀਡੀਓ ਵਾਇਰਲ ਕਰੂੰਗਾ ਮੈਂ, ਤੇ ਜਿਹੜੇ ਨੌਜਵਾਨ ਮਾਰੇ ਨੇ Punjab ਦੇ ਵਿੱਚ ਚਿੱਟੇ ਨਾਲ, ਉਹ ਅਰਦਾਸਾਂ ਕਰਦੇ ਆ ਕਿ ਮਜੀਠੀਏ ਦਾ, ਬਾਦਲ ਪਰਿਵਾਰ ਦਾ ਕੱਖ ਨਾ ਰਵੇ। ਤੇ ਲੋਕਾਂ ਨੇ ਤਾਂ ਬਾਅਦ ਵਿੱਚ ਕਹਿਣਾ, ਪਹਿਲਾਂ ਇਹਨਾਂ ਨੇ ਆਪ ਹੀ ਕਹਿਤਾ ਜਾ ਕੇ, ਦਰਬਾਰ ਸਾਹਿਬ ਗਏ, ਕਹਿੰਦੇ ਜੇ ਅਸੀਂ ਗਲਤੀ ਕੀਤੀ ਹੈ ਨਾ, ਸਾਡਾ ਕੱਖ ਨਾ ਰਵੇ, ਤੇ ਰਿਹਾ ਵੀ ਨਹੀਂ। ਇੱਕ ਹੋਰ ਬੇਨਤੀ ਕਰਨੀ ਹੈ, ਕੁਝ ਬੰਦੇ ਨਾ ਇਹ ਕਹਿੰਦੇ ਨੇ ਕਿ ਮਨੁੱਖ ਖਾਲੀ ਹੱਥੀਂ ਆਇਆ ਤੇ ਖਾਲੀ ਹੱਥੀਂ ਜਾਊਗਾ, ਪਰ ਉਹਨਾਂ ਬੰਦਿਆਂ ਨੇ ਨਾ ਝੂਠ ਬੋਲਿਆ। Parkash Singh Badal ਆਪ ਤਾਂ ਮਰ ਗਿਆ ਤੇ Akallidal ਵੀ ਸਾਰਾ ਨਾਲ ਹੀ ਲੈ ਕੇ ਮਰ ਗਿਆ, ਖਤਮ ਹੋ ਗਿਆ ਸਾਰਾ ਕੁਛ ਲੈ ਕੇ ਗਿਆ, ਬਹੁਤ ਕੁਛ ਲੈ ਕੇ ਗਿਆ, ਲੈ ਕੇ ਨਹੀਂ ਗਿਆ CM ਦੀ ਕੁਰਸੀ। ਅਸਵੀਰ ਹੁਣ ਦਰ ਦਰ ਤੇ ਫਿਰਦਾ ਭੌਂਕਦਾ, ਮਜੀਠੀਏ ਵਰਗੇ ਕੂਕਾਂ ਮਾਰੀ ਜਾਂਦੇ ਆ, ਸੁਪਨਿਆਂ ਵਿੱਚ ਮੁੱਖ ਮੰਤਰੀ ਬਣ ਕੇ ਬਹਿ ਜਾਂਦੇ ਆ। ਇਹ ਮੰਡੀ 'ਚ ਜਾਣਗੇ, ਝੋਨਾ ਕੀ ਰੇਟ ਲੱਗਿਆ, ਕਣਕ ਕੀ ਰੇਟ ਲੱਗਿਆ। ਜੇ ਤੁਹਾਡੇ ਕੋਲ ਕੋਈ ਪਾਵਰ ਹੀ ਨਹੀਂ, ਤੁਸੀਂ ਤੇ ਅੰਬ ਲੈਣ ਜਾਂਦੇ ਹੋ।
ਇਹੋ ਜਿਹੇ ਮੂਹਰੇ ਲੋਕ ਨੇ ਜਿਹੜੇ ਮੁੱਠੀ ਭਰ ਕੇ ਕਣਕ ਦੀ ਕਹਿਣਗੇ, ਆਹ ਦੇਖੋ ਕੁਆਲਿਟੀ, ਆਹ ਦੇਖੋ ਜੀਰੀ। ਜਦੋਂ ਤੁਹਾਡੇ ਕੋਲੇ ਕੋਈ ਪਾਵਰ ਹੀ ਹੈ ਨਹੀਂ, ਮੰਡੀ ਜਾ ਕੇ ਤੁਸੀਂ ਕੀ ਕਰਨਾ ਬਾਈ? ਅੰਬ ਲੈਣ ਗਏ ਉੱਥੇ? ਜਾਣੀ ਕਿ ਹੁਣ ਇਹ ਅੱਗ ਲੱਗੀ ਹੋਈ ਹੈ ਵੀ ਕਿਵੇਂ ਅਸੀਂ ਪਹਿਲਾਂ ਵਾਲੀ ਪਾਵਰ ਆਵੇ, ਮੰਡੀ 'ਚ ਜਾਈਏ, ਅਸੀਂ ਇੰਸਪੈਕਟਰ ਨੂੰ ਕਹੀਏ ਬੋਲੀ ਲਾ ਦੇ, ਫੋਨ ਕਰੀਏ ਡੀਸੀ ਨੂੰ, ਡੀਸੀ ਉਸੇ ਵਕਤ ਆਰਡਰ ਕਰ ਦੇ। ਹੁਣ ਉਹ ਕੰਮ ਚੱਲਦਾ ਨਹੀਂ। ਇੱਕ ਸਾਡੇ ਨਾ ਪਿੰਡ ਦੇ ਵਿੱਚ ਗੁਰਦੇਵ ਸਿੰਘ ਡਰਾਈਵਰ ਹੁੰਦਾ ਸੀ, ਹੁਣ ਤੇ ਉਹ ਚੜ੍ਹਾਈ ਕਰ ਗਏ, ਹੈ ਨਹੀਂ। ਉਹ ਹਾਸੀ ਮਖੌਲ ਵਧੀਆ ਕਰਦੇ ਸੀ, ਆਪ ਨਹੀਂ ਸੀ ਹੱਸਦੇ ਉਹ, ਪਰ ਦੂਜਾ ਬੰਦਾ ਹੱਸਦਾ ਸੀ। ਅਤੇ ਸ਼ਾਇਦ ਪਿੰਡ ਵਾਲਾ ਕੋਈ ਸੁਣ ਲਏ, ਉਹ ਵੀ ਹੱਸ ਪੈਣਗੇ। ਉਹਨੇ ਕਹਿਣਾ ਪਹਿਲਾਂ ਰੋਟੀ ਖਾ ਲਿਓ, ਮਗਰ ਦੀ ਚਾਹ ਪੀ ਲਿਓ। ਇਹ ਗੱਲ ਥੋੜ੍ਹੀ ਪੁੱਠੀ ਹੁੰਦੀ ਸੀ ਅਤੇ ਜਿਹਨੂੰ ਸਮਝ ਆਉਂਦੀ ਉਹ ਹੱਸ ਪੈਂਦੇ ਸੀ। ਅਤੇ ਹੁਣ ਇਹੀ ਕੰਮ ਸ਼੍ਰੋਮਣੀ Akallidal ਅਕਾਲੀਆਂ ਦੇ ਲੀਡਰਾਂ ਦਾ ਹੋਇਆ ਪਿਆ। ਸਮਝ ਲਓ ਜਿਹੜੀ ਮੈਂ ਗੱਲ ਕਹੀ ਹੈ। ਮੈਂ ਪਹਿਲਾਂ ਕਿਹਾ ਸੀ ਗੱਲਾਂ ਸੁਣ ਕੇ ਬੋਰ ਹੋਵੋਗੇ, ਅਤੇ ਪਰ ਇਹ ਠੇਠ ਪੰਜਾਬੀ ਦੀਆਂ ਗੱਲਾਂ ਨੇ। ਅਤੇ ਪਹਿਲਾਂ ਤੁਸੀਂ ਕੋਈ ਜਦੋਂ ਤੁਹਾਡਾ ਰਾਜ ਸੀ ਚੱਜ ਦਾ ਕੰਮ ਕੀਤਾ ਨਹੀਂ, ਅਤੇ ਹੁਣ ਲੋਕਾਂ ਨੇ ਤੁਹਾਡੇ ਵੱਲ ਪਿੱਠ ਹੀ ਕਰਨੀ ਹੈ। ਮੂੰਹ 'ਤੇ ਨਹੀਂ ਕਹਿੰਦੇ, ਪਿੱਠ ਪਿੱਛੇ ਲੋਕ ਗਾਲਾਂ ਕੱਢ ਦਿੰਦੇ ਆ। ਬਸ ਇਹ ਕਹਾਵਤਾਂ ਨੇ, ਸੱਚ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।